ਬਠਿੰਡਾ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਜੰਗ ਤਹਿਤ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ ਤਿੰਨ ਦਿਨ ਮਿਤੀ ਇੱਕੀ ਜੂਨ, ਬਾਈ ਜੂਨ ਤੇ ਤੇਈ ਜੂਨ ਨੂੰ ਕ੍ਰਿਕਟ ਲੀਗ ਦਾ ਆਯੋਜਨ ਕਰਵਾਇਆ ਜਾ ਰਿਹਾ ਹੈ। ਸੋ ਸਾਡਾ ਸਾਰੇ ਬਠਿੰਡਾ ਵਾਸੀਆਂ ਨੂੰ ਅਪੀਲ ਹੈ ਕਿ ਇਹਨਾਂ ਤਿੰਨ ਦਿਨਾਂ ਦੇ ਟੂਰਨਾਮੈਂਟ ਵੱਧ ਚੜ੍ਹ ਕੇ ਹਿੱਸਾ ਲਓ। ਅਸੀਂ ਸਾਰੇ ਯੂਥ ਕਲੱਬਾਂ ਨੂੰ, ਸੱਭਿਆਚਾਰਕ ਗਰੁੱਪਾਂ ਨੂੰ ਅਤੇ ਲੋਕ ਗਾਇਕਾਂ ਨੂੰ ਸੱਦਾ ਦੇ ਰਹੇ ਹਾਂ ਕਿ ਆ ਕੇ ਨਸ਼ਿਆਂ ਸੰਬੰਧੀ ਪੇਸ਼ਗੀ ਜੋ ਕੋਈ ਵੀ ਕਰਨਾ ਚਾਹੁੰਦਾ ਹੈ, ਉਹ ਆ ਕੇ ਸਾਡਾ ਇਸ ਮੁਹਿੰਮ ਦਾ ਹਿੱਸਾ ਬਣੇ। ਸੋ ਜੇ ਤੁਸੀਂ ਕੋਈ ਵੀ ਪੇਸ਼ਗੀ ਕਰਨਾ ਚਾਹੁੰਦੇ ਹੋ ਤਾਂ ਉਹਦੀ ਰਜਿਸਟ੍ਰੇਸ਼ਨ ਲਈ ਮਿਤੀ ਇੱਕੀ ਜੂਨ ਨੂੰ ਇੱਕ ਵਜੇ ਤੱਕ ਤੁਸੀਂ ਨੰਬਰ ਸਤਾਨਵੇਂ ਅੱਠ ਸੌ ਇੱਕ ਅਠੱਤਰ ਅੱਠ ਸੌ ਉਨਾਨਵੇਂ ਤੇ ਸੰਪਰਕ ਕਰ ਸਕਦੇ ਹੋ, ਆਪਦੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਸੋ ਅਸੀਂ ਇੱਕ ਵਾਰ ਫੇਰ ਇਸ ਵੀਡੀਓ ਮੈਸੇਜ ਰਾਹੀਂ ਸਭ ਨੂੰ ਅਪੀਲ ਕਰਦੇ ਹਾਂ, ਸਾਰੇ ਬਠਿੰਡਾ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਨਸ਼ਿਆਂ ਖਿਲਾਫ ਚਲਾਈ ਇਸ ਮੁਹਿੰਮ ਦਾ ਹਿੱਸਾ ਬਣੋ। ਧੰਨਵਾਦ।